ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅੱਜ ਅਸੀਂ ਮੌਜੂਦ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਦੇ ਵਸਨੀਕ ਅ, ਜਗਤਾਰ ਸਿੰਘ ਹੁਣਾਂ ਦੇ ਘਰ, ਜਿਨ੍ਹਾਂ ਦਾ ਅੱਜ ਤੋਂ ਦੋ ਸਾਲ ਪਹਿਲਾਂ ਜਿਹੜਾ ਇੱਕ ਅ, ਹਾਦਸਾ ਜਿਨ੍ਹਾਂ ਨਾਲ ਵਾਪਰ ਗਿਆ ਸੀ ਅਤੇ ਉਹਨਾਂ ਦੀ ਇਸ ਹਾਦਸੇ ਦੇ ਵਿੱਚ ਜਿਹੜਾ ਉਹਨਾਂ ਦੀ ਗਰਦਨ ਦੇ ਉੱਪਰ ਜਿਹੜਾ ਉਹ ਗੰਭੀਰ ਸੱਟ ਲੱਗੀ ਆ ਅਤੇ ਉਹ ਚੱਲਣ ਫਿਰਨ ਤੋਂ ਵੀ ਅਸਮਰੱਥ ਹਨ, ਪਿਛਲੇ ਦੋ ਸਾਲਾਂ ਤੋਂ ਅ, ਮੰਜੇ ਦੇ ਉੱਪਰ ਹੀ ਹਨ। ਪਰਿਵਾਰ ਦਾ ਕਹਿਣਾ ਹੈ ਕਿ ਉਹ ਜਿੰਨੀ ਉਹਨਾਂ ਦੀ ਜਿਹੜੀ ਉਹ ਉਹਨਾਂ ਦੀ ਅ, ਵਿੱਤੀ ਹਾਲਤ ਸੀ, ਉਹਦੇ ਮੁਤਾਬਕ ਉਹਨਾਂ ਨੇ ਅ, ਜਗਤਾਰ ਸਿੰਘ ਉਹਨਾਂ ਦਾ ਇਲਾਜ ਕਰਵਾਇਆ ਆ, ਪਰ ਹੁਣ ਉਹ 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 ਬੇਵੱਸ ਹਨ, ਉਹ ਮਹਿੰਗਾ ਇਲਾਜ ਕਰਾਉਣ ਤੋਂ ਅਸਮਰੱਥ ਹਨ। ਆਓ ਅ, ਜਗਤਾਰ ਸਿੰਘ ਉਹਨਾਂ ਦੀ ਨੂੰਹ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਇਸ ਬਾਰੇ ਅ, ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ
ਅ, ਭੈਣ ਜੀ, ਅ, ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਸੱਟ ਲੱਗੇ ਨੂੰ, ਜਗਤਾਰ ਸਿੰਘ ਉਹਨਾਂ ਨੂੰ?
ਦੋ ਸਾਲ ਹੋ ਗਏ ਆ। ਦੋ ਸਾਲਾਂ 'ਚ ਵੀ ਇਲਾਜ ਜਿੰਨਾ ਹੋ ਸਕਿਆ ਕਰਾਇਆ ਸੀ, ਥਾਂ ਵੇਚ ਕੇ ਵੀ ਕਰਾਤਾ।
ਘਰ ਦਾ ਤੁਹਾਨੂੰ ਥਾਂ ਵੀ ਵੇਚਣਾ ਪਿਆ ਇਹਨਾਂ ਦੇ ਇਲਾਜ ਵਾਸਤੇ?
ਹਾਂਜੀ, ਥਾਂ ਵੀ ਵੇਚਣਾ ਪਿਆ ਤੇ ਜਿੰਨਾ ਹੈਗਾ ਇਲਾਜ ਕਰਾਇਆ ਸੀ ਤੇ ਹੁਣ ਮੁਸ਼ਕਲ ਹੁੰਦੀ ਆ। ਤੇ ਆਪਰੇਸ਼ਨ ਤੁਹਾਨੂੰ ਦੱਸਿਆ, ਡਾਕਟਰਾਂ ਨੇ ਕਿਹਾ ਵਾ ਆਪਰੇਸ਼ਨ ਦੀ ਮੁਸ਼ਕਲ ਹੁੰਦੀ ਆ ਨੂੰ ਕਰਾਉਣ ਦੀ, ਇੰਨੇ ਪੈਸਾ ਨਹੀਂ ਹੈਗਾ ਜਿੰਨਾ ਆਪਰੇਸ਼ਨ ਦਾ ਮੰਗਦੇ ਆ। ਤੇ ਅਸੀਂ ਆਨੇ ਆ ਵੀ ਥੋੜ੍ਹੀ ਬਹੁਤੀ ਮਦਦ ਭੈਣ ਭਰਾ ਕਰਨ। ਹਾਂਜੀ।
ਇਹ ਥੋੜਾ ਬਹੁਤ ਚੱਲ ਫਿਰ ਲੈਂਦੇ ਆ ਜਾਂ ਅ, ਕਿ ਨਹੀਂ, ਕਿ ਬਿਲਕੁਲ ਹੀ ਜਿਹੜਾ ਮਤਲਬ ਚੱਲਣ ਤੋਂ ਜਿਹੜਾ ਉਹ ਅ, ਅਸਮਰੱਥ ਨੇ?
ਨਹੀਂ, ਮੁਸ਼ਕਲ ਹੈ ਚੱਲਣਾ, ਚੱਲਦੇ ਨਹੀਂ ਉੱਕਾ ਹੀ, ਏਦਾਂ ਲੰਮੇ ਪੈ ਰਹਿੰਦੇ ਆ ਜਾਂ ਮਾੜਾ ਮੋਟਾ ਬਹਿੰਦੇ ਆ। ਬੜਾ ਮੁਸ਼ਕਲ, ਉੱਠਿਆ ਨਹੀਂ ਜਾਂਦਾ ਤੇ ਸਾਂਭਣਾ ਵੀ ਔਖਾ। ਹੁਣ ਦੋ ਸਾਲ ਹੋ ਗਏ ਸਾਂਭਦਿਆਂ ਨੂੰ ਸਾਨੂੰ। ਹਾਂਜੀ, ਅਸੀਂ ਆਨੇ ਵੀ ਇਲਾਜ ਹੋ ਜੇ ਥੋੜ੍ਹਾ ਬਹੁਤਾ ਹੋਰ ਤੇ ਕੀ ਪਤਾ ਤੁਰਨ ਤੇ ਫਿਰਨ ਦਾ ਪੈਣ। ਹਾਂਜੀ।
ਇਹ ਡਾਕਟਰਾਂ ਨੇ ਕੋਈ ਆਪਰੇਸ਼ਨ ਦੱਸਿਆ ਹੈ ਇਹਨਾਂ ਵਾਸਤੇ?
ਹਾਂਜੀ, ਆਪਰੇਸ਼ਨ ਦੱਸਿਆ ਹਾਂ ਤੇ ਆਪਰੇਸ਼ਨ ਹੋਣਾ ਹੈ। ਆਪਰੇਸ਼ਨ ਦਾ ਤੁਹਾਨੂੰ ਪਤਾ ਪੈਸਾ ਬਹੁਤ ਜ਼ਿਆਦਾ ਲੱਗਦਾ ਤੇ ਇੰਨਾ ਪੈਸਾ ਨਹੀਂ ਹੈਗਾ। ਹਾਂਜੀ, ਅੱਗੇ ਥਾਂ ਵੇਚ ਕੇ ਚੱਲ ਕਰਾਤਾ, ਹੁਣ ਨਹੀਂ ਹੋਣ ਦਿਆ ਜੀ। ਹਾਂਜੀ।
ਅ, ਭੈਣ ਜੀ, ਕੀ ਮੰਗ ਹੈ ਤੁਹਾਡੀ ਹੁਣ?
ਸਰ, ਸਾਡੀ ਤੇ ਇਹੋ ਮੰਗ ਹੈ ਵੀ ਸਰਕਾਰ ਸਾਡੀ ਮਦਦ ਕਰੇ ਤੇ ਦਾਨੀ ਸੱਜਣ ਜਿਹੜੇ ਬਾਹਰ ਆ ਉਹ ਵੀ ਸਾਡੀ ਥੋੜ੍ਹੀ ਬਹੁਤੀ ਮਦਦ ਕਰੇ ਤੇ ਇਹਦਾ ਇਲਾਜ ਬਾਪੂ ਦਾ ਕਰਾ ਸਕੀਏ।
ਤੁਸੀਂ ਅ, ਆਪਣਾ ਮੋਬਾਈਲ ਫੋਨ ਨੰਬਰ ਜਿਹੜਾ ਉਹ ਸਾਡੇ ਨਾਲ, ਸਾਡੇ ਚੈਨਲ ਨਾਲ ਸਾਂਝਾ ਕਰ ਦਿਓ ਤਾਂ ਜੋ ਕੋਈ ਕਿਸੇ ਨੇ ਮਦਦ ਕਰਨੀ ਆ ਤੇ ਤੁਹਾਡੇ ਨਾਲ ਸੰਪਰਕ ਕਰ ਸਕੇ।
ਨੰਬਰ ਨੜਿਨਵੇਂ ਇੱਕ ਇਕਵੰਜਾ ਜ਼ੀਰੋ ਗਿਆਰਾਂ ਉਨਾਸੀ, ਨੜਿਨਵੇਂ ਇੱਕ ਇਕਵੰਜਾ ਜ਼ੀਰੋ ਗਿਆਰਾਂ ਉਨਾਸੀ।
ਸੋ ਇਹ ਇਹ ਸਨ ਜਗਤਾਰ ਸਿੰਘ ਹੁਣਾਂ ਦੇ ਅ, ਨੂੰ, ਜਿਨ੍ਹਾਂ ਨੇ ਸਾਨੂੰ ਪਰਿਵਾਰ ਦੀ ਮਜਬੂਰੀ ਬਾਰੇ ਅ, ਦੱਸਿਆ ਹੈ। ਹੁਣ ਅਸੀਂ ਗੱਲ ਕਰਦੇ ਹਾਂ ਸਥਾਨਕ ਵਾਸੀ ਹਰਜੀਤ ਸਿੰਘ ਹੁਣਾਂ ਨਾਲ। ਉਹ ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਅ, ਹਰਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਪਰਿਵਾਰ ਤੇ ਬੜੀ ਇਸ ਵੇਲੇ ਅ, ਵਿਪਤਾ ਦਾ ਸਮਾਂ ਚੱਲ ਰਿਹਾ ਹੈ।
ਅਸੀਂ ਭਾਜੀ ਇਹ ਕਹਿਣ ਆ ਵੀ ਇਹ ਦੋ ਸਾਲ ਹੋ ਗਏ ਇਹਨਾਂ ਨੂੰ ਮੰਜੇ ਤੇ ਪਿਆਂ ਨੂੰ, ਇਹ ਆਪ ਵੀ ਨਹੀਂ ਉੱਠ ਸਕਦੇ। ਇਹਨਾਂ ਨੂੰ ਇਹੋ ਹੀ ਠਾ ਕੇ ਭਾਉਂਦੇ ਆ, ਇਹੋ ਜਲ ਪਾਣੀ ਪਿਆਉਂਦੇ ਆ ਤੇ ਗ- ਲੰਗਰ ਪ੍ਰਸ਼ਾਦਾ ਜੋ ਵੀ ਪ੍ਰਸ਼ਾਦਾ ਛਕਾਉਂਦੇ ਆ, ਤੇ ਇਹਨਾਂ ਨੂੰ ਬੜੀ ਮੁਸ਼ਕਲ ਆ। ਇਹਨਾਂ ਨੇ ਆਪਦਾ ਥਾਂ ਵੀ ਅੱਧਾ ਵੇਚ ਕੇ ਤੋਂ ਇਹਦੇ ਉੱਤੇ ਲਾ ਦਿੱਤਾ ਵਾ, ਤੇ ਹੁਣ ਨਹੀਂ ਇਹਨਾਂ ਤੋਂ ਇਲਾਜ ਹੋਣ ਦਿਆ। ਜਿਹੜਾ ਵੀ ਡਾਕਟਰਾਂ ਨੇ ਇਲਾਜ ਕਿਹਾ ਵਾ, ਉਹ ਨਹੀਂ ਇਹਨਾਂ ਤੋਂ ਹੋ ਸਕਿਆ। ਇਹ ਤੇ ਦਾਨੀ ਸੱਜਣਾ ਨੂੰ ਤੇ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਵੀ ਇਹ ਇਹਨਾਂ ਦਾ ਇਲਾਜ ਵਾਸਤੇ ਪੈਸਾ ਪਹੁੰਚਾਉਣ ਤੇ ਇਹ ਇਲਾਜ ਕਰਾ ਦੇਣ, ਤੇ ਇਹ ਇੰਨੇ ਨਾਲ ਚਲੋ ਤੁਰਨ ਫਿਰਨ ਜੋਗੇ ਹੋ ਜਾਣ ਆਪਦੇ।
ਸੋ ਅ, ਇਹ ਸਨ ਅ, ਜਗਤਾਰ ਸਿੰਘ ਹੁਣਾਂ ਦੇ ਪਰਿਵਾਰਕ ਮੈਂਬਰ ਅਤੇ ਉਹਨਾਂ ਸਥਾਨਕ ਵਾਸੀ, ਜਿਨ੍ਹਾਂ ਦੀ ਸਰਕਾਰ ਅਤੇ ਦਾਨੀ ਸੱਜਣਾ ਪਾਸੋਂ ਪੁਰਜੋਰ ਮੰਗ ਹੈ ਕਿ ਪਰਿਵਾਰ ਦੀ ਵਿੱਤੀ ਮਦਦ ਜਿਹੜੀ ਆ ਉਹ ਕੀਤੀ ਜਾਵੇ, ਤਾਂ ਜੋ ਉਹ ਜਗਤਾਰ ਸਿੰਘ ਹੁਣਾਂ ਦਾ ਆਪਰੇਸ਼ਨ ਕਰਾ ਕੇ ਇਹ ਇਹਨਾਂ ਨੂੰ ਦੁਬਾਰਾ ਜਿਹੜਾ ਉਹ ਤੰਦਰੁਸਤ ਹਾਲਤ ਵਿੱਚ ਲਿਆ ਸਕਣ। ਵੇਖਦੇ ਰਹੋ ਲੋਕ ਚਰਚਾ ਟੀਵੀ।